ਪਿੱਛੇ ਚਲੇ ਜਾਓ, ਪਿੱਛੇ ਚਲੇ ਜਾਓ। ਅਜੇ ਮੇਰੀ ਮੀਡੀਆ ਵੀਰਾਂ ਨੂੰ ਬੇਨਤੀ ਹੈ ਵੀ ਪਲੀਜ਼, ਪਲੀਜ਼, ਸਾਨੂੰ ਕੱਟ ਕਰ ਲੈਣ ਦਿਓ। ਕੱਚੀ ਰਿਹਰਸਲ ਕਰ ਰਹੇ ਨੇ।
ਭਾਜੀ, ਪਿੱਛੇ ਆ ਜਾਓ ਪਲੀਜ਼। ਬਾਲ ਇੱਧਰ ਆ ਤੂੰ। ਅੱਛਾ, ਬੰਬ ਚਲਾ, ਦੱਸ ਚਲਾ। ਚਲਾ ਨਹੀਂ ਠਹਿਰ, ਉਹਨੂੰ ਆਣ ਦੇ, ਉਹਨੂੰ ਆਣ ਦੇ। ਭਾਜੀ, ਰਿਹਰਸਲ ਹੈਗੀ, ਪਲੀਜ਼।
8:30 ਵਜੇ ਹੋ ਜਾਏਗੀ ਬਲੈਕ ਆਊਟ ਅੰਮ੍ਰਿਤਸਰ ਸ਼ਹਿਰ 'ਚ ਅੱਜ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਭਾਜੀ।
ਭਾਜੀ, ਪਿੱਛੇ ਆ, ਪਿੱਛੇ ਆ ਭਾਜੀ, ਭਾਜੀ, ਪਿੱਛੇ ਆ ਜਾ।
ਹੈਲੋ, ਹੈਲੋ, ਸਰ, ਪਿੱਛੇ ਜਾਓ।
ਜੰਗ ਦੇ ਹਾਲਾਤ ਦਰਸਾਉਂਦੇ ਹੋਏ।
ਸਰ, ਪਿੱਛੇ ਨਾ, ਅੱਗੇ ਨਾ ਵਧੋ ਸਰ, ਅੱਗੇ ਨਹੀਂ ਵਧਣਾ ਸਰ, ਪਲੀਜ਼, ਅੱਗੇ ਨਾ, ਪਿੱਛੇ ਹੋ ਜਾਓ ਸਰ, ਪਿੱਛੇ ਹੋ ਜਾਓ ਸਰ, ਪਿੱਛੇ ਹੋ ਜਾਓ।
ਢੋਲੀ ਆ।
ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀ ਦੁਸ਼ਹਿਰਾ ਗਰਾਊਂਡ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਡਰਿਲ ਜਿਹੜੀ ਹੈ ਉਹ ਚੱਲ ਰਹੀ ਹੈ, ਜਿਸ ਦੇ ਤਹਿਤ ਇਹ ਜਿਹੜੇ ਸੜਕ ਦੇ ਉੱਤੇ ਦੇਖ ਸਕਦੇ ਹੋ ਜਦੋਂ ਕੋਈ ਹਵਾਈ ਹਮਲਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਜਿਹੜੇ ਹਾਲਾਤ ਬਣਦੇ ਨੇ, ਤਾਂ ਇੱਕ ਸੜਕ ਦੇ ਹਾਲਾਤ ਜਿਹੜੇ ਇੱਥੇ ਬਣਾਏ ਗਏ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਜ਼ਖਮੀ ਹਾਲਾਤ ਦੇ ਵਿੱਚ ਜਿਹੜੇ ਲੋਕ ਨੇ ਉਹ ਪਏ ਨੇ।
ਮੌਕ ਡਰਿਲ ਚੱਲ ਰਹੀ ਹੈ ਅੰਮ੍ਰਿਤਸਰ ਵਿਖੇ।
ਔਰ ਇਸ ਡਰਿਲ ਦੇ ਦੌਰਾਨ ਸਿਵਲ ਡਿਫੈਂਸ ਦੇ ਅਧਿਕਾਰੀ, ਜ਼ਿਲ੍ਹਾ ਪੰਚਾਇਤ ਦੇ ਅਧਿਕਾਰੀ ਔਰ ਐਨਸੀਸੀ ਦੇ ਕੈਡਿਟਸ ਜਿਹੜੇ ਨੇ ਇਹਨਾਂ ਨੂੰ ਕਿਵੇਂ ਡੀਲ ਕਰਦੇ ਨੇ ਔਰ ਕਿਵੇਂ ਇਹਨਾਂ ਨੂੰ ਹਸਪਤਾਲਾਂ ਦੇ ਵਿੱਚ ਲਿਜਾਇਆ ਜਾਂਦਾ ਹੈ। ਬਿਲਡਿੰਗ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਵੀ ਲੋਕ ਤੁਸੀਂ ਦੇਖ ਸਕਦੇ ਹੋ ਕਿ ਰਿਹਾਰਸਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇਸ ਜਗ੍ਹਾ ਦੇ ਉੱਤੇ, ਤਾਂ ਕਿ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਜਦੋਂ ਵੱਡੇ ਸ਼ਹਿਰਾਂ ਦੇ ਉੱਤੇ, ਜਦੋਂ ਦੋ ਦੇਸ਼ਾਂ ਦੇ ਵਿੱਚ ਜੰਗ ਦੇ ਹਾਲਾਤ ਬਣਦੇ ਨੇ ਤਾਂ ਦੇਸ਼ਾਂ ਦੇ ਉੱਤੇ, ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਹੁਣ ਇਹਨਾਂ ਨੂੰ ਜਿਹੜੇ ਚੁੱਕਣ ਦੀ ਡਰਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਇਹਨਾਂ ਨੂੰ ਹਸਪਤਾਲਾਂ ਦੇ ਵਿੱਚ ਲਿਜਾਇਆ ਜਾਏਗਾ, ਦੇਖ ਸਕਦੇ ਹੋ। ਤਾਂ ਇਸ ਦੇ ਵਿੱਚ ਵਲੰਟੀਅਰ ਜਿਹੜੇ ਨੇ ਉਹ ਲਏ ਨੇ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵਲੰਟੀਅਰ ਜਿਹੜੇ ਪਹੁੰਚੇ ਨੇ ਔਰ ਇਹਨਾਂ ਨੂੰ ਇੱਥੋਂ ਚੁੱਕ ਕੇ ਲਿਜਾਇਆ ਜਾਏਗਾ। ਔਰ ਇਸ ਦੇ ਵਿੱਚ ਬਹੁਤ ਸਾਰੇ ਸ਼ਹਿਰ ਵਾਸੀ ਜਿਹੜੇ ਨੇ ਉਹ ਸਾਹਮਣੇ ਇਸ ਪਾਸੇ ਹਾਲਾਤ, ਐਮਰਜੈਂਸੀ ਹਾਲਾਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਟੀਮਾਂ, ਐਂਬੂਲੈਂਸ ਵਗੈਰਾ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਨੇ ਔਰ ਪੂਰੀ ਡਰਿਲ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਅਟੈਕ ਹੁੰਦਾ ਹੈ ਕਿਸੇ, ਜਦੋਂ ਜੰਗ ਦੇ ਹਾਲਾਤ ਬਣਦੇ ਨੇ ਤਾਂ ਜਦੋਂ ਅਟੈਕ ਹੁੰਦਾ ਹੈ ਤਾਂ ਸ਼ਹਿਰਾਂ ਦੇ ਵਿੱਚ ਜਿੱਥੇ ਵੱਡੀਆਂ ਬਿਲਡਿੰਗਸ ਨੇ ਜਾਂ ਭੀੜ ਭਾੜ ਵਾਲੇ ਇਲਾਕੇ ਨੇ ਤਾਂ ਉੱਥੇ ਕਿਵੇਂ ਦੇ ਹਾਲਾਤ ਰਹਿੰਦੇ ਨੇ, ਇਹ ਸਾਰਾ ਇਸ ਡਰਿਲ ਦੇ ਜ਼ਰੀਏ ਇਸ ਜਗ੍ਹਾ ਦੇ ਵਿੱਚ ਇਹ ਜਿਹੜਾ ਲਿਜਾਇਆ ਜਾ ਰਿਹਾ, ਜਿਸ ਦੇ ਵਿੱਚ ਸਿਵਲ ਡਿਫੈਂਸ ਦੇ ਅਧਿਕਾਰੀ ਨੇ, ਪੰਜਾਬ ਪੁਲਿਸ ਗਾਰਡ ਦੇ ਜਵਾਨ ਨੇ ਔਰ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਐਂਬੂਲੈਂਸ ਦੇ ਫਾਇਰ ਬ੍ਰਿਗੇਡ ਦੀਆਂ ਟੀਮਾਂ
ਇੱਧਰ ਵੀ ਹੈਗੇ ਪਿੱਛੇ ਯਾਰ। ਸ਼ਿਵਾ, ਸ਼ਿਵਾ।
ਸਿੱਧੀਆਂ ਤਸਵੀਰਾਂ ਨੇ ਜਿੱਥੇ ਅੰਮ੍ਰਿਤਸਰ ਦੇ ਲੋਕ ਕਾਫੀ ਵਲੰਟੀਅਰ ਦੇ ਤੌਰ ਤੇ ਪਹੁੰਚੇ ਨੇ ਔਰ ਆਪਣਾ ਸਹਿਯੋਗ ਦੇ ਰਹੇ ਨੇ। ਔਰ ਇਹ ਜਿਹੜੇ ਜੇਕਰ ਸਾਹਮਣੇ ਬਿਲਡਿੰਗ ਦੇ ਵਿੱਚ ਵੀ ਕਿਵੇਂ ਦੇ ਹਾਲਾਤ ਰਹਿਣਗੇ, ਇਸ ਦੇ ਉੱਤੇ ਵੀ ਡਰਿਲ ਜਿਹੜੀ ਕੀਤੀ ਜਾ ਰਹੀ ਹੈ। ਔਰ ਇਸ ਸਾਹਮਣੇ ਅੰਮ੍ਰਿਤਸਰ ਦੇ ਦੁਸਹਿਰਾ ਗਰਾਊਂਡ ਦੇ ਜਿੱਥੇ ਸਾਹਮਣੇ ਉਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਾਲਾਤ ਹੁੰਦੇ ਨੇ ਜਾਂ ਕੋਈ ਏਅਰ ਰੇਡ ਹੁੰਦੀ ਹੈ, ਉਸ ਤੋਂ ਬਾਅਦ ਕਿਵੇਂ ਦੇ ਹਾਲਾਤ ਜਿਹੜੇ ਨੇ ਉਹਨਾਂ ਨਾਲ ਕਿਵੇਂ ਡੀਲ ਕੀਤਾ ਜਾਂਦਾ, ਜ਼ਖਮੀ ਜੇਕਰ ਹੁੰਦੇ ਨੇ ਉਹਨਾਂ ਨੂੰ।
ਸੋ ਜਦੋਂ ਵੀ ਅਸੀਂ ਇਸ ਆਪਰੇਸ਼ਨ ਨੂੰ ਰਿਪੀਟ ਕਰਦੇ ਹਾਂ, ਉਹਦੇ ਵਿੱਚ ਜਿਹੜੀਆਂ ਪਹਿਲਾਂ ਕਮੀਆਂ ਰਹਿੰਦੀਆਂ ਨੇ।